ਨਾਮ ਇਹ ਚੰਦਰਸ਼ੇਖਰ ਗਰਗ ਜੀ ਕੀ ਅੱਜ ਜਿਹੜਾ ਤੁਹਾਡੇ ਅਕਾਊਂਟ ਦੇ ਵਿੱਚ ਪੈਮੈਂਟ ਆਇ ਕਿ ਨਹੀਂ ਇਹ ਤੇ 3 ਲੱਖ ਰੁਪਏ ਕੈਸ਼ ਨਾਲ ਆਇਆ ਸੀ ਆਪਣੇ ਕੋਲ ਜੀ ਅ ਮੇਰੇ ਕਰੰਟ ਅਕਾਊਂਟ 'ਚ 3 ਲੱਖ ਰੁਪਏ ਬੈਂਕ ਵਾਲੇ ਤੋਂ ਗਲਤੀ ਨਾਲ ਜਮ੍ਹਾਂ ਹੋ ਗਿਆ ਸੀਗਾ ਤੇ ਉਹਨਾਂ ਦਾ ਮੈਡਮ ਦਾ ਫੋਨ ਆਨ ਤੇ ਆਪਾਂ ਉਹਨਾਂ ਨੂੰ ਯੈਸ ਕਰਤੀ ਸੀ ਉਹਦੇ ਅੱਜ ਬੰਦੇ ਆਏ ਹੋਏ ਨੇ ਆਪਾਂ ਉਹਨੂੰ ਪੇਮੈਂਟ ਵਾਪਸ ਕਰਤੀ ਏ ਤੇ ਕਿੰਨੇ ਪੇਮੈਂਟ ਸੀ 3 ਲੱਖ ਰੁਪਏ ਜੀ ਵਾਪਸ ਕਰਤੀ ਹਾਂਜੀ ਵਾਪਸ ਕਰਤੀ ਏ ਜਿਸਕੇ ਮੈਨੂੰ ਜਦੋਂ ਤੁਹਾਡੇ ਮੈਸੇਜ ਆਇਆ ਤੈਨੂੰ ਲੱਗਦਾ ਕਿਵੇਂ ਨਾਲ ਲੱਗਿਆ ਤੁਹਾਨੂੰ ਵੀ ਇਹ ਇੱਕੋ ਨੰਬਰ ਕਿਵੇਂ ਆ ਗਿਆ ਬਿਲਕੁਲ ਮੈਂ ਦੇਖਿਆ ਵੀ ਇਹ ਪੇਮੈਂਟ ਜਮਾ ਕਰਵਾਈ ਹੈ ਕਿਸੇ ਨੇ ਕੀ ਐਂਟਰੀ ਹੈ ਦੇ ਵਿੱਚੋਂ ਦੇਖੀ ਜਦੋਂ ਮੈਂ ਐਂਟਰੀ ਬੈਂਕ ਖੋਲ ਕੇ ਦੇਖਿਆ ਤਾਂ ਜੀ ਕੈਸ਼ ਜਮਾ ਹੋਇਆ ਹੋਇਆ ਸੀਗਾ ਅੰਡਰਸਟੂਡ ਸੀ ਸਰ ਵੀ ਕਿਸੇ ਨੇ ਗਲਤੀ ਨਾਲ ਜਮਾ ਹੋ ਗਿਆ ਇਸ ਕਰਕੇ ਫਿਰ ਮੈਂ ਮੈਡਮ ਜੇ ਮੈਂ ਦੁਕਾਨ ਤੇ ਗੱਲਾਂ ਸੀਗਾ ਇਸ ਕਰਕੇ ਜਾਣੀ ਸਕਿਆ ਨੂੰ ਪਤਾ ਸੀ ਮੈਡਮ ਦਾ ਫੋਨ ਆਈ ਜਾਣਾ ਜੀ ਉਹਨਾਂ ਦਾ ਫੋਨ ਆ ਗਿਆ ਉਹਨਾਂ ਦਾ ਆਪਾਂ ਨੇ ਉਹਨਾਂ ਨੂੰ ਪੇਮੈਂਟ ਵਾਪਸ ਕਰਤੀ ਦੇਖਿਆ ਜਾਵੇ ਅੱਜ ਕੱਲ ਜਿਵੇਂ ਕਿਸੇ ਦੇ ਖਾਤੇ 'ਚ ਪੈਸੇ ਆ ਜਾਂਦੇ ਨੇ ਕੋਈ ਵਾਪਸ ਨਹੀਂ ਕਰਦਾ ਤੇ ਇਮਾਨਦਾਰੀ ਤੁਸੀਂ ਮਿਸਾਲ ਪੈਦਾ ਕੀਤੀ ਹੈ ਹੋਰ ਕੀ ਕਹਿਣਾ ਜਾਣੇ ਮੈਸੇਜ ਵੀ ਸੋਦੇ ਆਪਣੇ ਪੈਸੇ ਹੀ ਨਹੀਂ ਹੈਗੇ ਜੀ ਇਮਾਨਦਾਰੀ ਆਪਾਂ ਰੱਖਣੀ ਹੋਈ ਹੈ ਜੇ ਆਪਾਂ ਰੱਖਾਂਗੇ ਸਾਰੇ ਦੁਨੀਆ ਰੱਖੂਗੀ ਆਪਣੇ ਨਾਲ ਵੀ ਕੱਲ ਨੂੰ ਗਲਤੀ ਹੋ ਸਕਦੀ ਹੈ ਠੀਕ ਹੈ ਨਾ ਆਪਾਂ ਜੇ ਇਮਾਨਦਾਰੀ ਚਾਹੁੰਦੇ ਆ ਤਾਂ ਇਹ ਚਾਹਨੇ ਵੀ ਸਾਡੇ ਨਾਲ ਵੀ ਇਮਾਨਦਾਰ ਰਹੇ ਬੰਦਾ ਤੇ ਇਸ ਤਰ੍ਹਾਂ ਦੀ ਗੱਲ ਨਹੀਂ ਜਿਹਦੀ ਪੇਮੈਂਟ ਜਿੱਦੀ ਹੈਗੀ ਉਹਦੇ ਖਾਤੇ 'ਚ ਜਾਵੇ ਜੇ ਆਪਾਂ ਉਹਦੇ ਵਿੱਚ ਕੋਈ ਉਹ ਨਹੀਂ ਹੈ ਜੀ ਸਰ ਕੀ ਨਾਮ ਹੈ ਮੇਰਾ ਨਾਮ ਜਗਦੇਵ ਸਿੰਘ ਐਜ਼ ਅ ਗਾਰਡ ਬੈਂਕ ਸਟੇਟ ਬੈਂਕ ਆਫ ਇੰਡੀਆ ਸਰ ਉਹ ਗਲਤੀ ਨਾਲ ਪੇਮੈਂਟ ਜੋ ਆ ਗਈ ਸੀ ਉਹ ਵਾਪਸ ਹੋਈ ਹੈ ਕਿ ਕਹਿੰਦੇ ਅਸੀਂ ਜਦੋਂ ਸਾਨੂੰ ਪਤਾ ਲੱਗਿਆ ਤੇ ਇਹਨਾਂ ਨੂੰ ਫੋਨ ਕੀਤਾ ਫੋਨ ਕਰਨ ਤੇ ਇਹ ਕਹਿੰਦੇ ਵੀ ਸਾਡੇ ਕੋਲ ਆ ਕੇ ਵਾਪਸ ਲੈ ਜਾ ਕੋਈ ਗੱਲ ਨਹੀਂ ਇਮਾਨਦਾਰੀ ਇਹਨਾਂ ਨੇ ਬਹੁਤ ਅੱਛੀ ਇਮਾਨਦਾਰੀ ਦਿਖਾਈ ਹੈ ਤੇ ਜਦੋਂ ਅਸੀਂ ਆਏ ਇਹਨਾਂ ਨੇ ਸਾਨੂੰ ਪੇਮੈਂਟ ਵਾਪਸ ਦਿੱਤੀ ਜੋ ਕਿ ਜਿਹਦੀ ਹੈਗੀ ਸੀ ਅਸੀਂ ਉਹਦੇ ਅਕਾਊਂਟ ਚ ਪਾ ਸਕੀ ਹੈ ਗਲਤੀ ਨਾਲ ਪੈ ਗਈ ਜੀ ਗਲਤੀ ਨਾਲ ਹੋ ਗਈ ਸੀਗੀ ਤੇ ਕੀ ਕਹਿਣਾ ਚਾਹੁੰਦੇ ਹੋ ਇਮਾਨਦਾਰੀ ਬਾਰੇ ਇਮਾਨਦਾਰੀ ਇਹਨਾਂ ਦੀ ਬਹੁਤ ਅੱਛੀ ਇਮਾਨਦਾਰੀ ਹੈ ਨਹੀਂ ਤਾਂ ਬੰਦਾ ਬਹੁਤ ਅੱਜ ਕੱਲ ਦੇ ਇਮਾਨਦਾਰ ਕੋਈ ਬਹੁਤ ਘੱਟ ਹੈ ਨਹੀਂ ਤਾਂ ਕਹਿੰਦੇ ਜੀ ਤੁਹਾਡੇ ਗਲਤੀ ਨਾ ਹੋਈ ਮੈਂ ਤਾਂ ਚਲਾਤੇ ਜਾਂ ਕੁਝ ਕਰਤੇ ਇਹਨੇ ਸਾਡੇ ਹੁਣ ਤੋਂ ਪਹਿਲਾਂ ਪੇਮੈਂਟ ਤਿਆਰ ਰੱਖੀ ਸੀਗੀ ਅਸੀਂ ਆ ਕੇ ਪੇਮੈਂਟ ਲੈ ਕੇ ਜਾ ਰਹੇ ਹਾਂ